ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣ ਤੇ ਭਰਾਵਾਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਜਿੱਦਾਂ ਕਿ ਹੁਣ ਪਾਰਟੀ ਫੰਕਸ਼ਨ ਦਾ ਸੀਜ਼ਨ ਆ ਰਿਹਾ, ਤਾਂ ਆਪਾਂ ਦੇਖਦੇ ਹਾਂ ਕਿ ਕੋਈ ਨਵਾਂ ਸਟੱਫ ਆਵੇ ਆਪਾਂ ਨੂੰ ਕਰੇਪ ਤੋਂ ਹਟ ਕੇ, ਤਾਂ ਆਪਾਂ ਉਹਦੇ ਲਈ ਤੁਹਾਡੇ ਲਈ ਇੱਕ ਬਹੁਤ ਸੋਹਣਾ ਜਿਹਾ ਸਟੱਫ ਲੈ ਕੇ ਆਏ ਹਾਂ, ਚੰਦੇਰੀ ਸਿਲਕ। ਸਟੱਫ ਬਹੁਤ ਪਿਆਰਾ, ਇੰਨਾ ਕੁ ਸੌਫਟ ਹੈ ਕਿ ਬਿਲਕੁਲ ਚੁਭਣ ਦੀ ਦਿੱਕਤ ਨਹੀਂ ਔਰ ਬਹੁਤ ਕੰਫਰਟੇਬਲ ਵੀਅਰ ਕੀਤਾ ਜਾ ਸਕਦਾ ਹੈ। ਦੇਖੋ ਕਿੰਨਾ ਸੋਹਣਾ ਜਿਹਾ ਮਹਿੰਦੀ ਕਲਰ ਔਰ ਕਿੰਨਾ ਪਿਆਰਾ ਜਿਹਾ ਦੇਖੋ ਇਹਦੇ ਵਿੱਚ ਪਿਸਤਾ ਜਿਹਾ ਕਲਰ ਹੈ, ਸਕਾਈ ਟੋਨ ਤੇ ਬਹੁਤ ਪਿਆਰਾ ਜਿਹਾ ਕਲਰ ਹੈ ਇੰਗਲਿਸ਼ ਦੇ ਚਾਰਟ ਵਿੱਚ। ਇਹ ਆ ਗਿਆ ਆਪਣਾ ਕੈਰਟ ਜਿਹਾ ਸ਼ੇਡ ਆ ਗਿਆ, ਇਹ ਆਪਣਾ ਲਵੈਂਡਰ ਜਿਹਾ ਆ ਗਿਆ, ਇਹ ਬਿਲਕੁਲ ਪਿਆਰਾ ਜਿਹਾ ਲਾਈਟ ਕਲਰ ਜਿਹਾ ਆ ਗਿਆ, ਇਹ ਵੀ ਲਵੈਂਡਰ ਆ ਗਿਆ। ਇਹ ਆਪਣਾ ਆ ਗਿਆ dark onion colour, mango shade ਆ ਗਿਆ, ਮਸਟਰਡ ਆ ਗਿਆ, ਪਰਪਲ ਆ ਗਿਆ, ਹਨਾ, ਇਹ ਵੀ ਅਨੀਅਨ ਸ਼ੇਡ ਆ ਗਿਆ। ਇਹਦੇ ਵਿੱਚ ਆਪਣੇ ਕੋਲ ਹਰ ਇੱਕ ਕਲਰ ਲਾਈਟ ਡਾਰਕ ਹੋਰ ਵੀ ਕਲਰ ਅਵੇਲੇਬਲ ਹੈਗੇ ਨੇ। ਫਿਲਹਾਲ ਇਸ ਟਾਈਮ ਆਪਣੇ ਕੋਲ ਇਹੀ ਕਲਰ ਨੇ। ਤੁਸੀਂ ਇਹਨਾਂ ਦੇ ਉੱਪਰ ਕੋਈ ਵੀ ਵਰਕ ਕਰਵਾ ਸਕਦੇ ਹੋ, ਜਿੱਦਾਂ ਆਰੀ ਵਰਕ, ਮਸ਼ੀਨ ਵਰਕ। ਆਪਾਂ ਕੁਛ ਕੁ ਸੂਟਾਂ ਦੇ ਉੱਪਰ ਵਰਕ ਕੀਤੇ ਵੀ ਨੇ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਜਿੱਦਾਂ ਦੇਖੋ ਆਪਾਂ ਕਿੰਨਾ ਸੋਹਣਾ ਇਹਦੇ ਉੱਪਰ ਹੈਂਡ ਵਰਕ ਕੀਤਾ ਹੈ, ਕਿੰਨਾ ਨੀਟ ਐਂਡ ਕਲੀਨ, ਬਹੁਤ ਵਧੀਆ ਸਟੱਫ ਹੈ। ਦੇਖੋ ਕਿ ਬਿਲਕੁਲ ਵੀ ਹੈਂਡ ਵਰਕ ਕੀਤਾ, ਅੱਡੇ ਤੇ ਕੀਤਾ ਕੱਪੜਾ ਬਿਲਕੁਲ ਵੀ ਛਿਨਿਆ ਨਹੀਂ ਹੈ ਔਰ ਪੂਰਾ ਹੈਵੀ ਵਰਕ ਕੀਤਾ ਹੋਇਆ, ਕਿਸੇ ਵੀ ਪਾਸੇ ਕੋਈ ਵੀ ਦਿੱਕਤ ਨਹੀਂ ਆਈ। ਦੇਖੋ ਜਿੱਦਾਂ ਅੱਡੇ ਤੇ ਸਟੱਫ ਲੱਗਿਆ, ਬਿਲਕੁਲ ਪਤਾ ਨਹੀਂ ਲੱਗ ਰਿਹਾ ਕਿਉਂਕਿ ਬਹੁਤ ਵਧੀਆ ਸਟੱਫ ਹੈ। ਔਰ ਇਹ ਆਪਾਂ ਕੀਤਾ ਹੋਇਆ ਤੇ ਮਸ਼ੀਨ ਵਰਕ, ਬਹੁਤ ਸੋਹਣਾ ਜਿਹਾ ਬਰੀਕ ਜਿਹਾ ਮਸ਼ੀਨ ਵਰਕ ਦਿੱਤਾ ਹੋਇਆ, ਬਾਦਲਾ ਵਿੱਚ ਐਡ ਕੀਤਾ ਹੋਇਆ। ਤੁਸੀਂ ਮਤਲਬ ਪਾਰਟੀ ਵੀਅਰ ਸੂਟ ਇਹ ਨਹੀਂ ਕਿ ਹੈਂਡ ਵਰਕ ਵਿੱਚ, ਮਸ਼ੀਨ ਵਰਕ ਵਿੱਚ ਵੀ ਬਹੁਤ ਸੋਹਣੇ ਸੋਹਣੇ ਹੈਵੀ ਡਿਜ਼ਾਈਨ ਪਵਾ ਕੇ ਤਿਆਰ ਕਰਵਾ ਸਕਦੇ ਹੋ। ਔਰ ਇੱਕ ਡਿਜ਼ਾਈਨ ਆਪਾਂ ਤਿਆਰ ਕੀਤਾ ਹੋਇਆ ਇਹਦੇ ਤੇ, ਇਹ ਵਾਲਾ, ਇਹ ਵੀ ਬਹੁਤ ਸੋਹਣਾ ਪੂਰਾ ਫਰੰਟ ਹੈਵੀ ਆ ਜਾਂਦਾ। ਔਰ ਇਹਦੇ ਵਿੱਚ ਆਪਾਂ ਜਿਹੜੀਆਂ ਬਾਜੂ ਦਿੱਤੀਆਂ ਹੋਈਆਂ ਨੇ, ਇਹ ਆ ਗਈਆਂ ਇਹਦੀਆਂ ਕੱਟ ਵਾਲੀਆਂ। ਪੂਰਾ ਇੱਥੇ ਕੱਟ ਦੇ ਕੇ ਬਾਜੂ ਤਿਆਰ ਕੀਤੀ ਜਾਏਗੀ, ਬਹੁਤ ਪਿਆਰਾ ਜਿਹਾ ਸੂਟ ਬਣੇਗਾ। ਇਹਦੇ ਵਿੱਚ ਤੁਸੀਂ ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਸੀਂ ਸਾਨੂੰ ਆਪਣੀ ਫੋਟੋ ਭੇਜ ਕੇ ਵੀ ਬਣਵਾ ਸਕਦੇ ਹੋ ਔਰ ਸਾਡੇ ਡਿਜ਼ਾਈਨ ਤੇ ਵੀ ਬਣਵਾ ਸਕਦੇ ਹੋ। ਜਿੱਦਾਂ ਕਿ ਸਾਡੇ ਇੰਸਟਾਗ੍ਰਾਮ ਤੇ ਕਾਫੀ ਡਿਜ਼ਾਈਨ ਹੁੰਦੇ ਨੇ, ਤੁਸੀਂ ਸਾਡੇ ਤੋਂ ਫੋਟੋਆਂ ਵੀ ਮੰਗਵਾ ਸਕਦੇ ਹੋ। ਤੁਸੀਂ ਸਾਨੂੰ ਸੂਟ ਆਰਡਰ ਕਰਨਾ ਹੋਏ ਤਾਂ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ WhatsApp ਵਾਲਾ ਵੀ, ਤੁਸੀਂ ਉੱਤੇ ਵੀ ਆਰਡਰ ਕਰ ਸਕਦੇ ਹੋ। ਬਾਕੀ ਕਲਰ ਤੁਸੀਂ ਇਹਨਾਂ ਵਿੱਚ ਇੱਕ ਵਾਰ ਫਿਰ ਧਿਆਨ ਨਾਲ ਦੇਖ ਲਓ ਕਿ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕੋ। ਸਾਰੇ ਕਲਰ ਬਹੁਤ ਸੋਹਣੇ ਨੇ, ਇੱਕ ਤੋਂ ਇੱਕ। ਜੇ ਡਾਰਕ ਦੀ ਚੁਆਇਸ ਹੈ ਤਾਂ ਡਾਰਕ ਲੈ ਸਕਦੇ ਹੋ, ਲਾਈਟ ਦੀ ਚੁਆਇਸ ਹੈ ਤਾਂ ਲਾਈਟ ਲੈ ਸਕਦੇ ਹੋ। ਵਨ ਬਾਈ ਵਨ ਸਾਰੇ ਸੂਟਾਂ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸਟੱਫ ਬਹੁਤ ਜ਼ਿਆਦਾ ਵਧੀਆ ਹੈ, ਮਤਲਬ ਕਿ ਜੋ ਆਫਲਾਈਨ ਕਸਟਮਰ ਸਾਡੇ ਵਿਜ਼ਿਟ ਕਰਦੇ ਨੇ ਤਾਂ ਕੋਈ ਵੀ ਐਦਾਂ ਦਾ ਕਸਟਮਰ ਨਹੀਂ ਕਿ ਜਿਹੜਾ ਇਹ ਸੂਟ ਬਾਏ ਕੀਤੇ ਬਿਨਾਂ ਜਾਏ, ਕਿਉਂਕਿ ਹਰ ਕੋਈ ਨਵਾਂ ਸਟੱਫ ਦੇਖ ਕੇ ਮਤਲਬ ਸਭ ਇਹਨੂੰ ਪਸੰਦ ਕਰ ਰਹੇ ਨੇ। ਬਾਕੀ ਤੁਹਾਨੂੰ ਜੇ ਕੋਈ ਸੂਟ ਇਹਦੇ ਚੋਂ ਕਲਰ ਵਗੈਰਾ ਸੋਹਣਾ ਲੱਗਦਾ ਤਾਂ ਤੁਸੀਂ ਸਾਨੂੰ WhatsApp ਕਰ ਸਕਦੇ ਹੋ। Thank you so much ਜੀ।